ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੰਨਾ ਵੀਰ ਆਇਆ ਜੀ ਆਲਮਗੀਰ ਤੋਂ ਤੇ ਵੀਰ ਆਇਆ ਤੇ ਇਹਨਾਂ ਨੇ ਆਲਮਗੀਰ ਸਾਹਿਬ ਪਿੰਡੀ, ਹਾਂ,
ਹਾਂਜੀ।
ਹਾਂ ਪਿੰਡ
ਆਲਮਗੀਰ ਪਿੰਡੀ ਟ੍ਰੇਨਿੰਗ ਸੈਂਟਰ ਖੋਲ੍ਹਿਆ ਤੇ ਜਿਵੇਂ ਫੌਜ 'ਚ ਹੋਣਾ ਜਾਂ ਪੰਜਾਬ ਪੁਲਿਸ 'ਚ ਹੋਣਾ, ਹੋਰ ਵੀ ਫਿਟਨੈਸ ਲਈ ਬਹੁਤ ਵਧੀਆ ਰਿਜ਼ਲਟ ਆ, ਬਹੁ- ਬਹੁਤ ਵਧੀਆ ਟ੍ਰੇਨਿੰਗ ਸੈਂਟਰ ਆ ਤੇ ਇਹ ਮੁੰਡੇ ਨਾਲ ਕਰੋ। ਇਹਨਾਂ ਨੇ ਭਰਤੀ ਕਰਾਇਆ ਮੁੰਡੇ ਬਹੁਤ ਹੀ ਜ਼ਿਆਦੇ ਤੇ ਇਹ ਦੱਸਣਗੇ ਬਾਕੀ। ਹਾਂਜੀ ਬਾਈ ਜੀ।
ਆਪਣੀ ਅਕੈਡਮੀ ਦੇ ਵਿੱਚ ਜਿਵੇਂ ਹੈਗੇ ਪੰਜਾਬ ਪੁਲਿਸ, ਆਰਮੀ, ਇਹਨਾਂ ਸਾਰਿਆਂ ਦੇ ਪੇਪਰ ਤੇ ਫਿਜ਼ੀਕਲ ਦੀ ਬੈਚ ਦੀ ਤਿਆਰੀ ਜਿਹੜੀ ਆਪਾਂ ਕਰਾਉਂਦੇ ਆ ਸਾਰਿਆਂ ਦੀ। ਤੇ ਜੋ ਵੀ ਬੱਚੇ ਹੁਣ ਨਿਊ ਬੈਚ ਸਟਾਰਟ ਹੋ ਰਿਹਾ ਆਲਮਗੀਰ ਵਾਲੀ ਸਾਈਡ ਤੇ, ਤੇ ਉੱਥੇ ਜੋ ਵੀ ਬੱਚੇ ਭਰਤੀ ਦੀ ਤਿਆਰੀ ਕਰਨਾ ਸ਼ੁਰੂ ਕਰਾਉਂਦੇ ਨੇ ਤਾਂ ਤਿੰਨ ਤਰੀਕ ਤੋਂ ਬੈਚ ਜਿਹੜਾ ਸਟਾਰਟ ਹੋਣਾ ਸ਼ੁਰੂ ਆ। ਤੇ ਬਾਕੀ
ਉੱਥੇ ਰਿਹਾਇਸ਼ ਵੀ ਹੋਊਗੀ, ਖਾਣ ਪੀਣ ਨੂੰ ਵੀ ਹੋਊਗਾ। ਜਿਹੜੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਹੀ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਊਗੀ, ਜਿੱਥੇ ਪੂਰਾ ਸਿਕਿਉਰਿਟੀ ਦਾ ਵੀ ਪ੍ਰਬੰਧ ਹੋਊਗਾ। ਤੁਸੀਂ ਇੱਕ ਵਾਰੀ ਆਓਗੇ ਤਾਂ ਲਾਈਫ ਤੁਹਾਡੀ ਉੱਥੇ ਚੇਂਜ ਹੋਊਗੀ। ਜੇਕਰ ਕਿਸੇ ਨੇ ਜਨਰਲ ਫਿਟਨੈਸ ਲਈ ਆਉਣਾ, ਉਹ ਵੀ ਉੱਥੇ ਆ ਕੇ ਟ੍ਰੇਨਿੰਗ ਕਰ ਸਕਦਾ ਹੈ। ਬਾਕੀ ਕੋਚ ਸਾਹਿਬ ਨੇ ਇਹ ਤੁਹਾਨੂੰ ਆਪਣਾ ਨੰਬਰ ਦੱਸਣਗੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਆਪਣਾ ਨੰਬਰ ਜੀ ਨੀਚੇ ਤਾਂ ਡਿਸਪਲੇ ਹੋ ਰਿਹਾ, double eight four seven four seven eight two one three। ਤੁਸੀਂ ਕਿਸੇ ਵੀ ਟਾਈਮ ਕਾਲ ਕੁਐਰੀ ਕਰਕੇ ਬਹੁਤ ਹੀ ਘੱਟ ਫੀਸ ਦੇ ਵਿੱਚ ਆਪਾਂ ਸਾਰਾ ਵਧੀਆ ਤਿਆਰੀ ਜਿਹੜੇ ਬੱਚੇ ਦੀ ਕਰਾਉਂਦੇ ਆ। ਬਾਕੀ ਇੱਕ ਵਾਰ ਆਪਣੇ YouTube channel, Facebook ਤੇ ਜਾ ਕੇ ਦੇਖੋ ਤੁਸੀਂ ਰਿਜ਼ਲਟ। ਦਾਖਲੇ ਜਿਹੜੇ ਆ ਉਹ ਆਪਣੇ ਸ਼ੁਰੂ ਨੇ ਤੇ ਜਲਦੀ ਤੋਂ ਜਲਦੀ ਐਡਮਿਸ਼ਨ ਕਰਾਓ ਕਿਉਂਕਿ ਬਹੁਤ ਜਲਦੀ ਜਿਹੜੀ ਸੀਟਸ ਫੁੱਲ ਹੋ ਜਾਂਦੀਆਂ ਨੇ।
ਤੁਹਾਡਾ ਫੇਸਬੁੱਕ, YouTube ਦੇ ਕੀ ਨਾਂ ਦੇ ਉੱਤੇ ਆ ਉਹ ਤੁਹਾਡਾ?
ਪ੍ਰੀਤਮ ਫਿੱਟ ਆਰਮੀ ਅਕੈਡਮੀ ਕਰਕੇ ਆਪਣਾ ਚੈਨਲ ਹੈ ਜੀ।
ਇਹ ਖੰਨੇ ਵਾਲੀ ਜਿਹੜੀ ਅਕੈਡਮੀ ਆ, ਉਹ ਇਹ ਆਪਰੇਟ ਕਰਨੇ ਨੇ ਆਲਮਗੀਰ ਆ ਕੇ ਹੁਣ।
ਬਿਲਕੁਲ।
ਸਤਿ ਸ਼੍ਰੀ ਅਕਾਲ ਵੀਰੋ ਸਾਰਿਆਂ ਨੂੰ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।